चलाएंगे।
ਸਤਿ ਸ੍ਰੀ ਅਕਾਲ ਦੋਸਤੋ। ਜਗਰਾਵਾਂ ਦੀ ਰੋਸ਼ਨੀ ਮੇਲਾ ਮੁਕਤਸਰ ਦਾ, ਕੀ ਕਹਿਣਾ ਮਿੱਤਰੋ ਲੁਧਿਆਣੇ ਸ਼ਹਿਰ ਦਾ। ਬਠਿੰਡੇ ਵਿੱਚ ਸੋਨੇ ਦਾ ਦੰਦ ਮਿਲਦਾ, ਫਾਟਕ ਸਨੇਤ ਵਾਲਾ ਬੰਦ ਮਿਲਦਾ। ਰੋਪੜ ਦੇ ਜਿੰਦੇ ਸੰਗਰੂਰ ਭੋਲੇ ਭਾਲੇ ਲੋਕ ਰਹਿੰਦੇ ਨੇ, ਲੁਧਿਆਣੇ ਨੂੰ ਭਈਆਂ ਦਾ ਗੜ੍ਹ ਕਹਿੰਦੇ ਨੇ। ਜਲੰਧਰ ਨੂੰ ਖਬਰਾਂ ਦਾ ਸ਼ਹਿਰ ਕਹਿੰਦੇ ਨੇ, ਲੁਧਿਆਣੇ ਗਾਉਣ ਵਾਲੇ ਬਹੁਤੇ ਰਹਿੰਦੇ ਨੇ। ਅੱਜ ਗੱਲ ਕਰਦੇ ਹਾਂ ਲੁਧਿਆਣੇ ਦੀ, ਲੁਧਿਆਣੇ ਦੇ ਬੱਸ ਅੱਡੇ ਦੀ। ਰਾਤ ਨੂੰ ਆਪਾਂ ਬੱਸ ਅੱਡਾ ਦੇਖਣ ਚੱਲੇ ਹਾਂ ਲੁਧਿਆਣੇ ਦਾ। ਸਾਹਮਣੇ ਹੈਗਾ ਧਿਆਨ ਸਿੰਘ ਕੰਪਲੈਕਸ, ਜਿੱਥੇ ਅੱਜ ਕੱਲ੍ਹ ਦੇ ਨਵੇਂ ਜਿਹੜੇ ਗਾਉਣ ਵਾਲੇ ਆ ਉਹਨਾਂ ਦੇ ਦਫ਼ਤਰ ਨੇ। 3767 ਕਿਲੋਮੀਟਰ ਸਕੁਏਅਰ ਏਰੀਏ ਦੇ ਵਿੱਚ ਲੁਧਿਆਣਾ ਡਿਸਟ੍ਰਿਕਟ ਪੂਰੀ ਵਸੀ ਹੋਈ ਆ। ਜਿਹੜਾ ਸ਼ਹਿਰੀ ਇਲਾਕਾ ਉਹ 160 ਕਿਲੋਮੀਟਰ ਸਕੁਏਅਰ ਏਰੀਆ ਅਤੇ ਉਹਦੇ ਵਿੱਚ ਲੁਧਿਆਣਾ ਸ਼ਹਿਰ ਵਸਿਆ ਹੋਇਆ। ਇਹ ਲੁਧਿਆਣੇ ਦਾ ਬਹੁਤ ਪੁਰਾਣਾ ਬੱਸ ਅੱਡਾ ਵਾ। ਸ਼ਹੀਦ ਸੁਖਦੇਵ ਸਿੰਘ ਜੀ ਦੇ ਨਾਂ ਦੇ ਉੱਤੇ ਇਹਦਾ ਨਾਮ ਰੱਖਿਆ ਹੋਇਆ। ਇੱਥੇ ਆਪਾਂ ਇਸ ਵਕਤ ਪੁਲ ਦੇ ਉੱਤੇ ਖੜ੍ਹੇ ਹਾਂ ਅਤੇ ਆਪਾਂ ਦੇਖਦੇ ਹਾਂ ਵੀ ਬੱਸਾਂ ਅੰਦਰੋਂ ਨਿਕਲ ਰਹੀਆਂ ਜਾ ਰਹੀਆਂ। ਇਸ ਵਕਤ ਵੱਜ ਗਏ 7 ਅਤੇ ਆਪਾਂ ਬੱਸ ਅੱਡੇ ਦੇ ਅੰਦਰ ਵੀ ਚੱਲਦੇ ਹਾਂ, ਦੇਖਦੇ ਹਾਂ ਕੀ ਆ ਅੰਦਰ ਕੀ ਨਹੀਂ। ਅਤੇ ਇਹਦੇ ਸਾਹਮਣੇ ਹੀ ਚਮਕੀਲੇ ਦਾ ਦਫ਼ਤਰ ਵੀ ਆ ਅਤੇ ਆਪਾਂ ਉਹ ਵੀ ਦੇਖਾਂਗੇ, ਜਿੱਥੇ ਚਮਕੀਲੇ ਨੇ ਆਪਣਾ ਕਹਿ ਲਓ ਵੀ ਆਪਣਾ ਨਾਮ ਖੱਟਣ ਦੇ ਲਈ ਜਾਂ ਜਿੱਥੇ ਉਹਨੇ ਆਪਣੀ ਸਾਰੀ ਜ਼ਿੰਦਗੀ ਕੱਢਤੀ, ਅਤੇ ਆਪਾਂ ਉਸ ਦਫ਼ਤਰ ਵੀ ਚੱਲਦੇ ਹਾਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਲੁਧਿਆਣੇ ਬੱਸ ਅੱਡੇ ਦੀ ਅਤੇ ਅੰਦਰ ਨੂੰ ਚੱਲੀਏ। ਇੱਕ ਥੋੜ੍ਹੀ ਜਿਹੀ ਚੀਜ਼ ਖਾਮੀ ਇਹ ਰਹੀ ਕਿ PRTC Punjab roadways ਦੀਆਂ ਜਿਹੜੀਆਂ ਬੱਸਾਂ ਨੇ ਉਹ ਅੰਦਰ ਦੇਖਣ ਨੂੰ ਥੋੜ੍ਹੀਆਂ ਜਿਹੀਆਂ ਘੱਟ ਮਿਲੀਆਂ, ਪ੍ਰਾਈਵੇਟ ਬੱਸਾਂ ਜ਼ਿਆਦਾ ਨੇ, ਜਦ ਕਿ ਲੋਕ ਸਫ਼ਰ ਕਰਦੇ ਨੇ।
ਚਲੋ ਚੱਲੀਏ। ਨਹੀਂ, ਤੁਹਾਡੀ ਦੁਕਾਨ ਸਾਰੀ ਰਾਤ ਖੁੱਲੀ ਰਹਿੰਦੀ ਆ?
नहीं जी, मैं जी 8 से 8। मैं रात में नहीं लगाता।
ਅੱਛਾ, ਫਿਰ ਰਾਤ ਨੂੰ ਜੇ ਕਿਸੇ ਨੇ 12 ਵਜੇ ਚਾਹ ਪੀਣੀ ਹੋਵੇ ਫਿਰ ਕਿੱਥੇ ਪੀਊ?
फिर वो सामने मिल जाएगी और ये साथ में।
ਅੱਛਾ, ਤੁਸੀਂ ਨਹੀਂ ਬਣਾਉਣੀ, ਉਹ ਬਣਾਓ।
मैं जी सुबह आते हैं हम मुलाजिम के साथ अपना वो है।
ਹਾਂ, ਠੀਕ ਆ, ਠੀਕ ਆ ਬਾਈ, ਠੀਕ ਆ।
ਚਲੋ। ਮੈਂ ਵੀ ਇਸ ਬੱਸ ਅੱਡੇ ਦੇ ਵਿੱਚ ਤਕਰੀਬਨ 15-20 ਸਾਲ ਬਾਅਦ ਜਾ ਰਿਹਾ ਵਾਂ ਅਤੇ ਜੇ ਕਿਤੇ ਜਾਣਾ ਵੀ ਆ, ਇੱਕ ਦੋ ਵਾਰੀ ਬੱਸ ਦੇ ਵਿੱਚ ਗਏ ਵੀ ਹਾਂ ਅਤੇ ਉਹ ਸਾਨੂੰ ਬੱਸ ਅੱਡੇ ਜਾਣ ਦੀ ਲੋੜ ਨਹੀਂ ਪਈ। ਇਹ ਬੱਸ ਸਟੈਂਡ ਦੇ ਮੂਹਰੇ ਰਿਕਸ਼ਾ ਯੂਨੀਅਨ ਵਾਲੇ ਹੈਗੇ ਆ, ਜਿਹੜਾ ਅੱਜ ਵੀ ਉਹਨਾਂ ਨੇ ਇੱਕ ਮੰਦਰ ਬਣਾਇਆ ਹੋਇਆ ਜਿੱਥੇ ਉਹ ਮੱਥਾ ਟੇਕਦੇ ਆ। ਅਤੇ ਬੱਸ ਸਟੈਂਡ ਦੇ ਕੋਲੇ ਹੋਟਲ ਅਤੇ ਵੈਦ ਵੂਦ ਜੇ ਆਮ ਹੀ ਬੈਠੇ ਆ ਅਤੇ ਪਤਾ ਨਹੀਂ ਇਹਦਾ ਕੀ ਮਤਲਬ ਆ ਕਿ ਜਿਹੜੇ ਵੈਦ ਆ ਸਾਰੇ ਬੱਸ ਅੱਡੇ ਕੋਲੇ ਕਿਉਂ ਬੈਠਦੇ ਨੇ। ਅਤੇ ਆਪਾਂ ਚੱਲੀਏ ਅੰਦਰ ਨੂੰ। ਅਤੇ ਇਸ ਵਕਤ ਕਹਿ ਲਓ ਵੀ 7 ਕੁ ਵੱਜ ਗਏ ਆ ਸ਼ਾਮ ਦੇ। ਠੰਡ ਹੋਣ ਕਰਕੇ ਲੋਕ ਵੀ ਘੱਟ ਨੇ, ਪਰ ਅੰਦਰ ਜਦੋਂ ਆਪਾਂ ਜਾਂਦੇ ਹਾਂ, ਅੰਦਰ ਜਾ ਕੇ ਕਹਿ ਲਓ ਵੀ ਹੋਰ ਵੀ ਹਾਈਟੈਕ ਹੋ ਗਿਆ ਇਹ ਬੱਸ ਸਟੈਂਡ, ਕਿਉਂਕਿ ਜਿਵੇਂ ਏਅਰਪੋਰਟ ਦੇ ਉੱਤੇ ਲਿਖਿਆ ਹੁੰਦਾ ਵੀ ਇੰਨੇ ਵਜੇ ਬੱਸ, ਇੰਨੇ ਵਜੇ ਏਅਰਲਾਈਨ ਫਲਾਨੀ ਜਾਣੀ ਆ, ਇੰਨੇ ਨੰਬਰ ਉਹਦੇ ਤੋਂ ਜਾਣੀ ਆ, ਕਾਊਂਟਰ ਤੋਂ ਜਾਣੀ ਆ, ਉਸੇ ਤਰੀਕੇ ਇਹ ਬੱਸ ਅੱਡਾ ਵੀ ਅੱਜ ਦੇ ਦਿਨਾਂ ਦੇ ਵਿੱਚ ਹਾਈਟੈਕ ਅੱਡਾ ਬਣ ਗਿਆ। ਅਤੇ ਇਹਦੇ ਵਿੱਚ ਇੱਧਰ ਉੱਧਰ ਜਾਣ ਵਾਸਤੇ ਤਕਰੀਬਨ ਪੁਲ ਵੀ ਬਣੇ ਹੋਏ ਆ। ਅਤੇ ਇਹਦੇ ਅੰਦਰ ਪਹਿਲਾਂ ਤਾਂ ਲਿਖਿਆ ਹੁੰਦਾ ਸੀ ਸਾਈਕਲ ਸਟੈਂਡ, ਪਰ ਉਹ ਸਾਈਕਲ ਸਟੈਂਡ ਹੁਣ ਬਦਲ ਗਿਆ ਕਿਉਂਕਿ ਲੋਕਾਂ ਕੋਲੇ ਹੁਣ ਸਾਈਕਲ ਹੈ ਹੀ ਨਹੀਂ। ਜਾਂ ਤਾਂ ਇੱਥੇ ਮੋਟਰਸਾਈਕਲ ਖੜ੍ਹਦੇ ਆ, ਸਕੂਟਰ ਵੀ ਹੈ ਨਹੀਂ ਗੇ, ਅਤੇ ਜਾਂ ਫਿਰ ਕਾਰਾਂ ਖੜ੍ਹਦੀਆਂ ਨੇ, ਅਤੇ ਕਾਰਾਂ ਇੱਥੇ ਨਾ ਮਾਤਰ ਹੀ ਖੜ੍ਹਦੀਆਂ ਨੇ। ਇੱਦਾਂ ਦੀਆਂ ਇੱਥੇ ਸਕਰੀਨਾਂ ਲਾ ਦਿੱਤੀਆਂ ਗਈਆਂ ਨੇ। ਸਕਰੀਨਾਂ ਦੇ ਉੱਤੇ ਟਾਈਮ ਟੇਬਲ ਚੱਲਦਾ ਰਹਿੰਦਾ ਅਤੇ ਸਕਰੀਨਾਂ ਦੇ ਉੱਤੇ ਪਤਾ ਲੱਗਦਾ ਰਹਿੰਦਾ ਕਿ ਕਿਹੜੀ ਬੱਸ ਕਿੰਨੇ ਨੰਬਰ ਕਾਊਂਟਰ ਤੋਂ ਉੱਤੋਂ ਕਿੰਨੇ ਵਜੇ ਤੁਰਨੀ ਆ। ਅਤੇ ਇਸ ਵੇਲੇ ਕਹਿ ਲਓ ਵੀ ਰੌਣਕ ਥੋੜ੍ਹੀ ਜਿਹੀ ਘੱਟ ਆ, ਦੁਕਾਨਾਂ ਥੋੜ੍ਹੀਆਂ ਜਿਹੀਆਂ ਬੰਦ ਹੋਣ ਦੀ ਤਿਆਰੀ ਦੇ ਵਿੱਚ ਨੇ, ਪਰ ਫਿਰ ਵੀ ਨਾਈਟ ਸਰਵਿਸ ਇੱਥੋਂ ਚੱਲ ਰਹੀ ਆ। ਜਿਵੇਂ ਆਹ ਮਾਛੀਵਾੜਾ ਕੋਹਾੜਾ ਦਾ ਕਾਊਂਟਰ ਬਣਿਆ ਹੋਇਆ, ਆਹ ਬਣਿਆ ਹੋਇਆ ਅਹਿਮਦਗੜ੍ਹ ਡੇਹਲੋਂ ਆਲਮਗੀਰ, ਅਤੇ ਆਹ ਜਿਹੜਾ ਬਣਿਆ ਹੋਇਆ ਇਹ ਪਟਿਆਲਾ ਅਮਰਗੜ੍ਹ, ਅਤੇ ਆਹ ਜਿਹੜਾ ਬਣਿਆ ਹੋਇਆ ਇਹ ਬਣਿਆ ਹੋਇਆ ਸੰਗਰੂਰ ਪਾਤੜਾਂ, ਅਤੇ ਇੱਧਰਲਾ ਹੈਗਾ ਗੜ੍ਹਸ਼ੰਕਰ ਭਗਤ ਸਿੰਘ ਨਗਰ, ਅਤੇ ਆਹ ਬਣਿਆ ਹੋਇਆ ਮਹਿਲਪੁਰ ਫਿਲੌਰ, ਅਤੇ ਇਸੇ ਤਰੀਕੇ ਆ ਮੁੱਲਾਂਪੁਰ ਰਾਏਕੋਟ, ਸੁਧਾਰ ਹਲਵਾਰਾ, ਅਤੇ ਇਸੇ ਤਰੀਕੇ ਚੌਂਕੀਮਾਨ ਮੁੱਲਾਂਪੁਰ ਬਣਿਆ ਹੋਇਆ। ਇਸ ਵਕਤ ਵੱਜ ਗਏ 7:10 ਹੋ ਗਏ ਆ। ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਆਬਾਦੀ ਪੱਖੋਂ ਲੁਧਿਆਣਾ ਸ਼ਹਿਰ ਆਉਂਦਾ, ਅਤੇ ਇਹਦੇ ਵਿੱਚ ਕਹਿ ਲਓ ਵੀ ਇਸ ਸ਼ਹਿਰ ਦੇ ਵਿੱਚ ਹੌਜ਼ਰੀ ਦਾ, ਸਾਈਕਲ ਦਾ, ਹੋਰ ਬੜੇ ਇਲੈਕਟ੍ਰੋਨਿਕ ਪਾਰਟ ਆ ਜਿਹੜੇ ਉਹ ਬਣਦੇ ਆ, ਇਸ ਕਰਕੇ ਵੀ ਇਹ ਮਸ਼ਹੂਰ ਆ। ਅਤੇ ਦੂਜੀ ਗੱਲ ਆ ਵੀ ਇੱਥੇ ਗਾਉਣ ਵਾਲੇ ਬਹੁਤ ਰਹਿੰਦੇ ਆ। ਮੈਕਸੀਮਮ ਜਿੰਨੇ ਵੀ ਗਾਉਣ ਵਾਲੇ ਹੈਗੇ ਆ, ਉਹਨਾਂ ਦਾ ਕਿਸੇ ਨਾ ਕਿਸੇ ਤਾਲੁਕ, ਕਿਸੇ ਨਾ ਕਿਸੇ ਤਰੀਕੇ ਤਾਲੁਕ ਆ ਜਿਹੜਾ ਲੁਧਿਆਣੇ ਨਾਲ ਰਿਹਾ। ਅਤੇ ਮਨਮੋਹਨ ਸਿੰਘ ਦਾ ਮੇਲਾ ਹੁੰਦਾ ਸੀ ਅਤੇ ਉੱਥੇ ਵੀ ਸਾਰੇ ਪੰਜਾਬ ਦੇ ਕਲਾਕਾਰ ਆਉਂਦੇ ਹੁੰਦੇ ਸੀ ਤਾਂ ਉਹਨਾਂ ਦੀ ਅੱਗੇ ਚੜ੍ਹਤ ਹੁੰਦੀ ਰਹੀ ਆ। ਅਤੇ ਇਹ ਦੇਖੋ ਕਿਵੇਂ ਸਕਰੀਨ ਲਾਈ ਆ, ਕਿੰਨੇ ਵਜੇ ਬੱਸ ਜਾਣੀ ਆ। 7:31 'ਤੇ ਪਟਿਆਲੇ ਨੂੰ ਜਾਣੀ ਆ, 7:40 'ਤੇ ਜਲੰਧਰ ਨੂੰ ਜਾਣੀ ਆ, 8 ਵਜੇ ਚੰਡੀਗੜ੍ਹ ਨੂੰ ਅਤੇ 8:25 'ਤੇ ਰਿਸ਼ੀਕੇਸ਼ ਵੱਲ ਨੂੰ ਜਾਣੀ ਆ। ਇਹ ਫਿਰੋਜ਼ਪੁਰ, ਫਾਜ਼ਿਲਕਾ, ਮੋਗਾ ਵੱਲ ਦਾ ਇਹ ਕਾਊਂਟਰ ਆ। ਆਪਾਂ ਗੱਲ ਕਰਦੇ ਸੀਗੇ ਵੀ ਦਿਨੇ ਤਾਂ ਇਸ ਜਗ੍ਹਾ ਦੇ ਉੱਤੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ, ਇਸ ਕਰਕੇ ਆਪਾਂ ਸਮਾਂ ਚੁਣਿਆ ਰਾਤ ਦਾ। ਅਤੇ ਇਹ ਕਾਫੀ ਵੱਡਾ ਏਰੀਆ ਵਾ, ਇਹਦੇ ਵਿੱਚ 50 ਕੁ ਤਾਂ ਘੱਟੋ ਘੱਟ ਕਾਊਂਟਰ ਇੱਕ ਹੈਗੇ ਆ ਅਤੇ ਇੱਕ ਇਸੇ ਹੀ ਅੱਡੇ ਦਾ ਦੂਜਾ ਪਾਸਾ ਵੀ ਹੈਗਾ ਜਿੱਥੇ ਲੋਕਲ ਪਿੰਡਾਂ ਨੂੰ ਬੱਸਾਂ ਜਾਂਦੀਆਂ ਨੇ, ਉਹ ਹੈਗਾ ਦੂਸਰੀ ਸਾਈਡ 'ਤੇ। ਫਿਰ ਜਿਹੜੀਆਂ AC ਬੱਸਾਂ ਜਾਂਦੀਆਂ ਨੇ ਉਹ ਕਿਤੋਂ ਹੋਰ ਵੀ ਜਾਂਦੀਆਂ ਨੇ, ਉਹ ਬੱਸ ਅੱਡੇ ਦੇ ਬਾਹਰਲੇ ਪਾਸਿਓਂ ਜਾਂਦੀਆਂ ਨੇ। ਜਿਵੇਂ ਦਿੱਲੀ ਨੂੰ ਜਾਣਾ ਤੁਸੀਂ, ਜੈਪੁਰ ਨੂੰ ਜਾਣਾ, ਉਦੈਪੁਰ ਨੂੰ ਜਾਣਾ ਜਾਂ ਜੰਮੂ ਨੂੰ ਜਾਣਾ, ਉਹ ਜਿਹੜੀਆਂ ਬੱਸਾਂ ਨੇ ਵਾਲਵੋ ਟਾਈਪ ਬੱਸਾਂ ਨੇ ਜਿਹੜੀਆਂ, ਉਹ ਆਪਾਂ ਨੂੰ ਬੱਸ ਅੱਡੇ ਦੇ ਬਾਹਰਲੇ ਪਾਸਿਓਂ ਮਿਲ ਜਾਣਗੀਆਂ। ਇੱਥੇ ਸਕਰੀਨਾਂ ਲੱਗੀਆਂ ਨੇ, TV ਦੇ ਉੱਤੇ ਚੱਲਦੀ ਆ ਅਤੇ TV ਚੱਲਦਾ ਉੱਤੇ, ਅਤੇ ਘੜੀਆਂ ਲੱਗੀਆਂ ਥਾਂ ਥਾਂ ਦੇ ਉੱਤੇ ਟਾਈਮ ਦੱਸਣ ਨੂੰ। ਅਤੇ ਇਸੇ ਤਰੀਕੇ ਅੱਜ ਕੱਲ੍ਹ ਤਾਂ ਬੱਸਾਂ ਦੀ ਵੀ ਟਿਕਟ ਲੈਣੀ ਆ ਤਾਂ ਉਹ ਵੀ ਔਨਲਾਈਨ ਮਿਲ ਜਾਂਦੀ ਆ। ਕਿਸੇ ਜਗ੍ਹਾ 'ਤੇ ਤੁਸੀਂ ਜਾਣਾ ਅਤੇ ਔਨਲਾਈਨ ਤੁਸੀਂ ਬੱਸ ਦੀ ਟਿਕਟ ਲੈ ਸਕਦੇ ਹੋ, Paytm ਦੇ ਥਰੂ ਵੀ ਲੈ ਸਕਦੇ ਹੋ, ਸ਼ਾਇਦ Google Pay ਤੋਂ ਵੀ ਲੈ ਸਕਦੇ ਹੋ। ਆਹ ਇੱਕ ਬੜਾ ਪੁਰਾਣਾ ਚਾਰਟ ਲੱਗਿਆ ਹੋਇਆ, ਇਹ ਘੁੰਮਦਾ ਵਾ। ਹੁਣ ਤਾਂ ਮੈਂ ਇਹਨੂੰ ਘੁਮਾ ਕੇ ਦੇਖਿਆ, ਘੁੰਮਿਆ ਨਹੀਂ, ਪਰ ਇਹਦੇ ਵਿੱਚ ਮੈਂ ਦੇਖਦਾ ਵਾਂ ਵੀ PRTC, PRTC ਘੱਟ ਪੜ੍ਹਿਆ ਜਾਂਦਾ ਵਾ, ਜਿਹਦੇ ਵਿੱਚ ਜ਼ਿਆਦਾ ਔਰਬਿਟ, ਜੁਝਾਰ ਅਤੇ ਹੋਰ ਕਈ ਕੰਪਨੀਆਂ, ਮਾਲਵਾ, ਕਰਤਾਰ, ਹੋਰ ਬੱਸਾਂ ਦੇ ਨਾਮ ਬਹੁਤ ਆਉਂਦੇ ਆ ਇਹਦੇ ਵਿੱਚ, ਹੇਮਕੁੰਟ, ਜੁਝਾਰ। ਅਤੇ ਇਸ ਕਰਕੇ ਆ ਵੀ ਪ੍ਰਾਈਵੇਟ ਬੱਸਾਂ ਤਾਂ ਬਹੁਤ ਚੱਲਦੀਆਂ ਨੇ, ਮੰਨਿਆ ਵੀ ਉਹ ਟੈਕਸ ਵੀ ਦਿੰਦੀਆਂ ਨੇ, ਪਰ ਜਿਹੜੀਆਂ ਸਾਡੇ ਪੰਜਾਬ ਦੀ ਇਕੋਨਮੀ ਵਧਾਉਂਦੀਆਂ ਨੇ, ਪੰਜਾਬ ਨੂੰ ਰੁਜ਼ਗਾਰ ਦਿੰਦੀਆਂ ਨੇ ਅਤੇ ਪੈਨਸ਼ਨ ਮਿਲਦੀ ਆ, ਭੱਤੇ ਮਿਲਦੇ ਆ, ਉਹ ਸਿਰਫ ਮੁਲਾਜ਼ਮਾਂ ਨੂੰ, ਉਹ ਸਿਰਫ ਪੰਜਾਬ ਰੋਡਵੇਜ ਹੀ ਦੇ ਸਕਦੀ ਆ। ਅਤੇ ਹੁਣ ਆਪਾਂ ਇਹਦੇ ਵਿੱਚ ਦੇਖਦੇ ਹਾਂ, ਬੱਸਾਂ ਤਾਂ ਤਕਰੀਬਨ ਬਹੁਤ ਖੜ੍ਹੀਆਂ ਨੇ, ਨਾਈਟ ਸਰਵਿਸ ਵੀ ਤਕਰੀਬਨ ਚੱਲਦੀ ਹੋਈ ਆ ਅਤੇ ਜ਼ਿਆਦਾਤਰ ਲੰਮੇ ਰੂਟਾਂ ਵਾਲੀਆਂ ਜਿਹੜੀਆਂ ਬੱਸਾਂ ਨੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ AC ਬੱਸਾਂ, ਮਰਸੀਡੀਜ਼, ਰਾਜਸਥਾਨ ਨੂੰ ਜਾਣ ਵਾਲੀਆਂ ਬੱਸਾਂ, ਜੰਮੂ ਨੂੰ ਜਾਣ ਵਾਲੀਆਂ, ਦਿੱਲੀ ਨੂੰ ਜਾਣ ਵਾਲੀਆਂ, ਉਹ ਸਾਰੀਆਂ ਜਿਹੜੀਆਂ ਨੇ ਬੱਸ ਸਟੈਂਡ ਤੋਂ ਬਾਹਰਲੇ ਪਾਸੇ ਮਿਲ ਜਾਂਦੀਆਂ ਨੇ। ਇਹ ਕਾਊਂਟਰ ਬਣੇ ਆ, ਕਾਊਂਟਰ ਤੋਂ ਵੀ ਆਪਾਂ ਟਿਕਟ ਲੈ ਸਕਦੇ ਹਾਂ, ਔਨਲਾਈਨ ਵੀ ਆਪਾਂ ਟਿਕਟ ਲੈ ਸਕਦੇ ਹਾਂ। ਅਤੇ ਇਸ ਵਕਤ ਜਿਹੜਾ ਵਾ ਦਿਨ ਛੋਟੇ ਹੋਣ ਕਰਕੇ, ਸਿਆਲਾਂ ਦੇ ਦਿਨ ਹੋਣ ਕਰਕੇ, ਹਨੇਰਾ ਛੇਤੀ ਹੋਣ ਕਰਕੇ ਅਤੇ ਲੋਕ ਵੀ ਅੱਜ ਕੱਲ੍ਹ ਜਿਹੜਾ ਸਫ਼ਰ ਕਰਦੇ ਆ ਰਾਤ ਨੂੰ ਘੱਟ ਕਰਦੇ ਆ। ਫਿਰ ਵੀ ਆਪਾਂ ਇਸ ਜਗ੍ਹਾ 'ਤੇ ਆਏ ਹਾਂ, ਦੇਖਦੇ ਹਾਂ, ਅੱਗੇ ਇੱਕ ਸਕਰੀਨ ਲੱਗੀ ਆ, ਉਹਦੇ 'ਤੇ ਵੀ ਦੁਬਾਰਾ ਦੇਖਦੇ ਹਾਂ।
ਬੱਸ ਸਟੈਂਡ ਦੇ ਵਿੱਚ ਆਪਾਂ ਘੁੰਮਦੇ ਫਿਰਦੇ ਹਾਂ, ਬਹੁਤ ਦੁਕਾਨਾਂ ਜਿਹੜੀਆਂ ਨੇ ਅਜਿਹੀਆਂ ਨੇ ਜਿਹੜੀਆਂ ਰਾਤ ਭਰ ਖੁੱਲ੍ਹੀਆਂ ਰਹਿੰਦੀਆਂ ਨੇ, ਬਹੁਤ ਦੁਕਾਨਾਂ ਇਹੋ ਜਿਹੀਆਂ ਨੇ ਜਿਹੜੀਆਂ ਰਾਤ ਨੂੰ ਬੰਦ ਹੋ ਜਾਂਦੀਆਂ ਨੇ। ਅਤੇ ਹੁਣ ਆਪਾਂ ਬੱਸ ਸਟੈਂਡ ਤੋਂ ਬਾਅਦ ਬਿਲਕੁਲ ਉਹਦੇ ਸਾਹਮਣੇ ਜਾਵਾਂਗੇ ਜਿੱਥੇ ਚਮਕੀਲੇ ਦੀ ਕਹਿ ਲਓ ਵੀ ਇੱਕ ਆਫਿਸ ਹੁੰਦਾ ਸੀਗਾ, ਜਿੱਥੇ ਉਹ ਤਿਆਰੀ ਕਰਦੇ ਹੁੰਦੇ ਸੀ, ਰਿਹਰਸਲ ਕਰਦੇ ਹੁੰਦੇ ਸੀ। ਅਤੇ ਉਹ ਇਕੱਲਾ ਚਮਕੀਲੇ ਦਾ ਨਹੀਂ ਹੁੰਦਾ ਸੀ, ਉੱਥੇ ਸੁਰਿੰਦਰ ਸੋਨੀਆ ਅਤੇ ਪਾਲੀ ਦੇਤਾਲੀਆ, ਕੁਲਦੀਪ ਮਾਣਕ, ਹੋਰ ਵੀ ਵੱਡੇ ਵੱਡੇ ਕਲਾਕਾਰਾਂ ਦੇ ਉੱਥੇ ਕਹਿ ਲਓ ਵੀ ਆਫਿਸ ਸੀਗੇ। ਅਤੇ ਇਹ ਜਿਹੜੀਆਂ ਆਵਾਜ਼ਾਂ ਮਾਰਦੇ ਆ ਮੁਕਤਸਰ, ਕੋਟਕਪੂਰਾ, ਫਲਾਨਾ ਫਲਾਨਾ ਹੈ ਨਾ, ਇਹ ਵੀ ਬੜੀ ਵਧੀਆ ਲੱਗਦਾ ਹੁੰਦਾ ਤਕਰੀਬਨ। ਅਤੇ ਆਪਾਂ ਚੱਲਦੇ ਹਾਂ ਚਮਕੀਲੇ ਦੇ ਆਫਿਸ ਵੱਲ ਨੂੰ। ਬੱਸ ਸਟੈਂਡ ਨੂੰ ਆਪਾਂ ਦੂਸਰੇ ਪਾਸੇ ਦੀ ਕ੍ਰੋਸ ਕਰਕੇ ਬਾਹਰ ਚਲੇ ਜਾਣਾ। ਅਤੇ ਇੱਥੇ ਵੀ ਸਕਰੀਨ ਲੱਗੀ ਹੋਈ ਆ, ਸਕਰੀਨ ਦੇ ਉੱਤੇ ਟਾਈਮ ਟੇਬਲ ਲਗਾਤਾਰ ਚੱਲ ਰਿਹਾ ਵਾ। ਜਿਵੇਂ ਆਪਾਂ 8:25 'ਤੇ ਪੜ੍ਹਿਆ ਸੀ ਪਹਿਲਾਂ ਵੀ ਕਿ ਰਿਸ਼ੀਕੇਸ਼ ਨੂੰ ਜਾਣੀ ਆ, 8:30 ਵਜੇ ਜਾਣੀ ਆ ਦਿੱਲੀ ਨੂੰ ਬੱਸ। ਅਤੇ ਬਹੁਤ ਲੋਕ ਹੈਗੇ ਆ ਅਜਿਹੇ ਜਿਨ੍ਹਾਂ ਨੂੰ ਸ਼ਾਇਦ ਨਹੀਂ ਪਤਾ ਕਿ ਦਿੱਲੀ ਨੂੰ ਬੱਸਾਂ ਘੱਟ ਕਿਰਾਏ ਵਾਲੀਆਂ ਅੰਦਰੋਂ ਜਾਂਦੀਆਂ ਨੇ। ਅਤੇ ਆਪਾਂ ਚੱਲੀਏ ਹੁਣ ਬਾਹਰ ਨੂੰ। ਹੁਣ ਆਪਾਂ ਦੇਖਦੇ ਹਾਂ ਬਾਹਰ ਦਾ ਕੀ ਮਾਹੌਲ ਆ, ਅੱਡੇ ਤੋਂ ਬਾਹਰ ਨਿਕਲਦੇ ਹਾਂ। ਚਲੋ ਆਓ ਚੱਲੀਏ। ਹੁਣ ਆਪਾਂ ਬੱਸ ਸਟੈਂਡ ਤੋਂ ਬਾਹਰ ਆ ਗਏ ਹਾਂ ਅਤੇ ਇੱਥੇ ਤੁਹਾਨੂੰ ਦੱਸਿਆ ਸੀ ਕਿ ਇੱਥੇ ਇੱਦਾਂ ਦੀਆਂ ਦੁਕਾਨਾਂ ਬਹੁਤ ਨੇ। ਅਤੇ ਆਪਾਂ ਚੱਲੀਏ ਚਮਕੀਲੇ ਦੇ ਦਫ਼ਤਰ ਵੱਲ ਨੂੰ। ਅਤੇ ਚਮਕੀਲੇ ਆ ਉਹ ਸੀ ਜਿਸ ਦੇ ਨਾਂ 'ਤੇ ਦਲਜੀਤ ਨੇ ਵੀ ਮੂਵੀ ਬਣਾਈ ਆ, ਪਤਾ ਨਹੀਂ ਹੋਰ ਕਿੰਨੀਆਂ ਫਿਲਮਾਂ ਬਣੀਆਂ ਚਮਕੀਲੇ ਦੇ ਨਾਂ 'ਤੇ। ਅਤੇ ਅਜਿਹਾ ਕਲਾਕਾਰ ਸੀ ਉਹ ਕਿ ਇੰਡੀਆ ਦੇ ਵਿੱਚ ਸਭ ਤੋਂ ਵੱਧ ਉਹਦਾ ਰਿਕਾਰਡ ਸੇਲ ਹੁੰਦਾ ਹੁੰਦਾ ਸੀ। ਉਦੋਂ ਕੈਸਟਾਂ ਤਾਂ ਹੁੰਦੀਆਂ ਨਹੀਂ ਸੀਗੀਆਂ, ਉਦੋਂ ਸੀਗੇ ਤਵੇ, ਅਤੇ ਪਿੰਡਾਂ ਦੇ ਸ਼ੌਕੀਨ ਬੰਦੇ ਸ਼ਹਿਰ ਨੂੰ ਆਉਂਦੇ ਹੁੰਦੇ ਸੀ ਅਤੇ ਇੱਥੋਂ ਤਵਾ ਖਰੀਦ ਕੇ ਲੈ ਕੇ ਜਾਂਦੇ ਹੁੰਦੇ ਸੀ ਅਤੇ ਪਿੰਡ ਦੇ ਵਿੱਚ ਵਾਰ-ਵਾਰ ਰਿਪੀਟ ਚੱਲਦਾ ਹੁੰਦਾ ਸੀ। ਅੱਜ ਵੀ ਪਾਲੀ ਦੇਤਵਾਲੀਏ ਦਾ ਦਫ਼ਤਰ ਹੈਗਾ ਬਿਲਕੁਲ ਸਾਹਮਣੇ, ਅਤੇ ਜਿੱਥੇ ਆਪਾਂ ਦੇਖ ਰਹੇ ਹਾਂ ਵਾਈਨ ਸ਼ੋਪ ਆ, ਅਤੇ ਇਹ ਆਹ ਜਿਹੜੀ ਜਗ੍ਹਾ 'ਤੇ ਉੱਤੇ ਚਮਕੀਲੇ ਦਾ ਦਫ਼ਤਰ ਸੀਗਾ। ਅਤੇ ਆਪਾਂ ਕੁਝ ਕੁ ਝਲਕੀਆਂ ਦੇਖਦੇ ਹਾਂ ਮੂਵੀ ਦੀਆਂ ਅਤੇ ਫਿਰ ਆਪਾਂ ਦਫ਼ਤਰ ਸਾਹਮਣੇ ਚਮਕੀਲੇ ਦਾ ਦਫ਼ਤਰ ਆ। ਇਹ ਮੂਵੀ ਜੇ ਤੁਸੀਂ ਨਹੀਂ ਦੇਖੀ ਚਮਕੀਲਾ ਤਾਂ ਇਹਨੂੰ ਨੈਟਫਲਿਕਸ ਦੇ ਉੱਤੇ ਜ਼ਰੂਰ ਦੇਖਿਓ, ਬਹੁਤ ਸੋਹਣੀ ਬਣਾਈ ਆ ਬੰਦੇ ਨੇ, ਇਮਤਿਆਜ਼ ਅਲੀ ਨੇ। ਇਸ ਪਾਰਕ ਦੇ ਵਿੱਚ ਬਹਿ ਕੇ ਗੀਤ ਸੋਚਦਾ ਸੀ, ਧੁੱਪ ਹੁੰਦੀ ਸੀ ਧੁੱਪ ਸੇਕਦਾ ਸੀ ਅਤੇ ਧੁਨ ਬਣਾਉਂਦਾ ਹੁੰਦਾ ਸੀ ਇੱਥੇ ਬਹਿ ਕੇ ਚਮਕੀਲਾ। ਅਤੇ ਇੱਥੇ ਹੀ ਪ੍ਰੋਗਰਾਮ ਬੁੱਕ ਹੁੰਦੇ ਸੀ ਉਹਦੇ।
ਕਿ ਕਿਸੇ ਨੇ ਵਿਆਹ 'ਤੇ ਬੁਲਾਉਣਾ ਅਤੇ ਕਿਸੇ ਨੇ ਕਿਸੇ ਹੋਰ ਫੰਕਸ਼ਨ 'ਤੇ ਬੁਲਾਉਣਾ। ਉਸ ਵਕਤ ਚਮਕੀਲੇ ਦਾ ਰੇਟ 400-500 ਰੁਪਈਆ ਸੀ ਅਤੇ ਉੱਤੋਂ ਲੋਕਾਂ ਦੇ ਥਰੂ ਜਾਣੀ ਕਿ ਕਹਿ ਲਓ ਵੀ ਉੱਤੇ ਇਨਾਮ ਦੇ ਤੌਰ 'ਤੇ ਹੋਰ ਪੈਸੇ ਬਣ ਜਾਂਦੇ ਸੀ, ਪਰ ਉਸ ਵਕਤ ਚਮਕੀਲੇ ਦਾ ਰੇਟ 450-500 ਸੀਗਾ। ਦਿਓ ਇਜਾਜ਼ਤ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਛੇਤੀ ਨਵੀਂ ਵੀਡੀਓ 'ਚ, ਫੇਰ ਮਾਰਦੇ ਹਾਂ ਨਵੀਆਂ ਨਵੀਆਂ ਗੱਲਾਂ। ਦਿਓ ਜੀ ਇਜਾਜ਼ਤ।